ਮੈਂ ਕੁਲਦੀਪ ਸਿੰਘ ਜੀ, ਜੰਡਿਆਲਾ ਗੁਰੂ ਤੋਂ ਆਏ ਸੀ ਕਾਕਰ ਸਪੈਨੀਅਲ ਲੈ ਕੇ, ਇੰਗਲਿਸ਼ ਕਾਕਰ ਸਪੈਨੀਅਲ ਲੈ ਕੇ ਡੌਗ ਸ਼ੋਅ 'ਚ ਆਏ ਹਾਂ। ਕਾਫੀ ਅੱਛਾ ਲੱਗਾ ਦੇਖ ਕੇ, ਕਾਫੀ ਬਰੀਡਸ ਦੇਖੀਆਂ ਇੱਥੇ ਅਤੇ ਕਾਫੀ ਦੇਖ ਕੇ।
ਲੱਗਦਾ ਇਸ ਤਰ੍ਹਾਂ ਦੇ ਮੇਲੇ ਵੀ ਹੋਣੇ ਚਾਹੀਦੇ?
ਹੋਣੇ ਚਾਹੀਦੇ ਨੇ, ਬਿਲਕੁਲ ਜੀ, ਬਿਲਕੁਲ ਹੋਣੇ ਚਾਹੀਦੇ ਨੇ, ਕਿਉਂਕਿ ਇਹਦੇ ਨਾਲ ਕਰੇਜ਼ ਵੱਧਦਾ ਆ। ਲੋਕੀ ਬੱਚੇ ਲੈ ਕੇ ਆਏ ਨੇ ਮੇਲਾ ਦਿਖਾਉਣ ਲਈ, ਕਰੇਜ਼ ਵੱਧਦਾ ਆ ਇਹਦੇ ਵਿੱਚ ਬੱਚਿਆਂ ਨੂੰ ਲੈ ਕੇ।
ਤੁਹਾਡੇ ਡੌਗ ਨੇ ਵੀ ਹਿੱਸਾ ਲਿੱਤਾ?
ਹਾਂਜੀ, ਹਾਂ, ਕਰਾਂਗੇ, ਪਾਰਟੀਸਪੇਟ ਕਰਨਾ ਜੀ ਅਸੀਂ, ਹਾਂਜੀ।
ਇੱਥੇ ਡੌਗਸ ਦੇਖ ਰਹੇ ਆ ਕਈ ਅਗਰੈਸਿਵ, ਮਗਰ ਬੱਚੇ ਉਹਨਾਂ ਨਾਲ ਘੁਲ ਮਿਲ ਕੇ ਜਿਹੜੇ ਰਹਿ ਰਹੇ ਨੇ, ਪਤਾ ਲੱਗਦਾ ਕਿ ਡੌਗ
ਬਿਲਕੁਲ ਜੀ, ਬਿਲਕੁਲ, ਹਾਂ। ਡੌਗ, ਹਾਂ ਜੀ, ਹਾਂ, ਬਿਲਕੁਲ ਕੀ ਹੈਗੀ ਹੈ, ਹਾਂ ਬਿਲਕੁਲ ਸਰ, ਇੱਥੇ ਆਣ ਕੇ ਬਹੁਤ ਕੁਝ ਸਿੱਖਣ ਨੂੰ ਮਿਲਦਾ ਜੀ। ਹਾਂਜੀ, ਮੈਂ ਤੇ ਕਹਾਂਗਾ ਕਿ ਬੱਚਿਆਂ ਨੂੰ ਲੈ ਕੇ ਆਓ ਇਹਨਾਂ ਮੇਲਿਆਂ ਦੇ ਵਿੱਚ, ਬੱਚਿਆਂ ਨੂੰ ਪਤਾ ਲੱਗੇਗੀ। Thank you ਜੀ।
ਠੀਕ ਹੈ।
ਅੱਲਾ।
ਹਾਂਜੀ ਸਰ, ਕੀ ਨਾਮ ਹੈ, ਕਿਹੜੇ ਸ਼ਹਿਰ ਤੋਂ ਆਏ ਜੀ?
ਮੇਰਾ ਨਾਮ ਮਨੋਜ ਸ਼ਰਮਾ ਹੈ ਜੀ, ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਅੱਜ ਕਿਹੜਾ ਡੌਗ ਲੈ ਕੇ ਆਏ ਹੋ, ਕੀ ਖਾਸ ਹੈ ਉਹਦੇ 'ਚ?
ਮੇਰੇ ਕੋਲ ਤਿੱਬਤੀਅਨ ਮੈਸਟਿਫ ਬਰੀਡ ਦਾ ਡੌਗ ਪਾਰਟੀਸਪੇਸ਼ਨ ਲਈ ਆਇਆ ਜੀ। ਬੜੀ ਅੱਛੀ ਰਾਇਲ ਬਰੀਡ ਹੈ ਜੀ, ਲਾਇਨ ਟਾਈਪ ਲੁੱਕ ਹੈ ਦੀ, ਫੈਮਿਲੀ ਲਈ ਬਹੁਤ ਓਬੀਡੀਐਂਟ ਹੈ। ਬਾਕੀ ਤੁਸੀਂ ਦੇਖਿਆ ਹੀ ਹੈ
ਸ਼ੌਂਕ ਕਦੋਂ ਦਾ ਹੈ ਡੌਗ ਪਾਲਣ ਦਾ ਜਾਂ?
ਚਾਈਲਡਹੁੱਡ ਤੋਂ ਹੀ ਹੈ ਜੀ, ਮੋਰ ਦੈਨ 40 ਇਅਰਸ ਤੋਂ ਐਕਸਪੀਰੀਅੰਸ ਹੈ ਔਰ 35 ਇਅਰਸ ਹੋ ਗਏ ਆ ਡੌਗ ਸ਼ੋਜ਼ ਦੇ ਵਿੱਚ ਪਾਰਟਿਸਿਪੇਟ ਕਰਦੇ।
ਕਿੰਨਾ ਕੁ ਪ੍ਰਾਈਸ ਹੈ
ਜੀ?
ਡੌਗ ਦਾ ਪ੍ਰਾਈਸ ਕੀ ਹੈ?
ਡੌਗ ਦਾ ਪ੍ਰਾਈਸ ਕੋਈ ਨਹੀਂ ਹੁੰਦਾ ਜੀ, ਇਹ ਸ਼ੌਕ ਦੀ ਕੋਈ ਕੀਮਤ ਨਹੀਂ ਹੁੰਦੀ।
ਕੀਮਤ ਨਹੀਂ ਹੁੰਦੀ।
ਜੇ ਅਸੀਂ ਖਰੀਦਣ ਦਾ ਕਹੀਏ ਤੇ ਅਸੀਂ 1.25 ਲੱਖ ਦਾ ਬੱਚਾ ਖਰੀਦਿਆ ਸੀ, ਪਰ ਇਹਦਾ ਜਿਹੜਾ ਮੇਨਟੇਨੈਂਸ ਖਰਚਾ ਸਾਲ ਦਾ 2 ਲੱਖ ਰੁਪਏ ਤੋਂ ਉੱਪਰ ਹੈ।
ਸਵੇਰ ਤੋਂ ਲੈ ਕੇ ਸ਼ਾਮ ਤੱਕ ਡਾਈਟ ਦੀ ਗੱਲ ਕਰਦੇ ਹਾਂ ਤੇ ਡਾਈਟ ਕਿੰਨੀ ਕੁ ਹੋਵੇਗੀ?
ਦੋ ਟਾਈਮ ਡੌਗ ਨੂੰ ਡਾਈਟ ਦੇਣੀ ਪੈਂਦੀ ਹੈ ਜੀ ਤੇ ਅੱਛੀ ਕੁਆਲਿਟੀ ਦਾ ਫੂਡ ਦੇਣਾ ਪੈਂਦਾ, ਦਹੀਂ ਦੇਣਾ ਪੈਂਦਾ। ਹਾਂਜੀ।
ਜੀ ਭਾਜੀ, ਕੀ ਨਾਮ ਹੈ ਜੀ, ਕਿੱਥੇ ਪਹੁੰਚੇ ਹੋ ਤੇ ਕੀ ਖਾਸ ਲੈ ਕੇ ਆਏ ਹੋ?
ਮੇਰਾ ਨਾਂ ਜੀ ਮਨਜੀਤ ਸਿੰਘ ਡਿੰਪੀ, ਮੈਂ ਲੋਕਲ ਹੀ ਅੰਮ੍ਰਿਤਸਰ ਦਾ ਰਹਿਣ ਵਾਲਾ, ਗੁਮਟਾਲੇ ਦਾ। ਮੈਂ ਲੈ ਕੇ ਆਇਆ ਬਰੀਡ ਜੀ ਅਮਰੀਕਨ ਬੁਲੀ। ਮੈਂ ਸ਼ੁਰੂ ਤੋਂ ਅਮਰੀਕਨ ਬੁਲੀ ਦੀ ਹੀ ਬਰੀਡਿੰਗ ਕੀਤੀ ਹੈ।
ਇਹ ਕੀ ਖਾਸ ਕੀ ਹੁੰਦਾ ਇਹਨਾਂ ਬਰੀਡਿੰਗ?
ਖਾਸ ਕੀ, ਲੁੱਕ ਵਾਈਜ਼ ਵਧੀਆ ਲੱਗਦੇ ਆ, ਕੁਆਲਿਟੀ, ਜਿਨ੍ਹਾਂ ਨੂੰ ਅਮਰੀਕਨ ਬੁਲੀ ਦਾ ਸ਼ੌਂਕ ਆ, ਠੀਕ ਆ। ਆਹ ਦੇਖੋ ਸਾਈਜ਼ ਇਹਨਾਂ 'ਚ ਹੁੰਦੇ, ਜਿਵੇਂ ਆ ਮਾਈਕਰੋ ਸਾਈਜ਼ ਦਾ ਜੀ, ਠੀਕ ਹੈ। ਇਹ ਪੱਪੀ ਤੁਸੀਂ ਥੱਲੇ ਦੇਖਣ ਦੇ ਆ, ਨੈਨੋ ਸਾਈਜ਼ ਦਾ ਜੀ। ਬਾਕੀ ਬੱਚੇ ਵੀ ਇਹਨਾਂ ਦੇ ਹੈਗੇ ਆ ਵੱਖਰੇ ਵੱਖਰੇ।
ਜੇ ਨਾਰਮਲ ਡਾਈਟ ਨਾਲ ਗੱਲ ਕਰੀਏ, ਆਮ ਕੁੱਤੇ ਦੀ ਗੱਲ ਕਰੀਏ ਤਾਂ ਇਹਨਾਂ ਦੇ ਡੌਗ ਦੀ ਡਾਈਟ ਕਿੰਨੀ ਕੁ ਹੁੰਦੀ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ?
ਦੇਖੋ ਜੀ, ਡੋਗ ਤੇ ਪਹਿਲਾਂ ਪਿਆਰ ਦੇ ਭੁੱਖੇ ਹੁੰਦੇ ਆ, ਠੀਕ ਹੈ। ਤੁਸੀਂ ਭਾਵੇਂ ਪਿਆਰ ਨਾਲ ਇੱਕ ਫੁਲਕਾ ਵੀ ਪਾ ਦਿਓ, ਉਹਨਾਂ ਵੀ ਬਣ ਜਾਂਦੇ ਆ। ਬਾਕੀ ਅਸੀਂ ਥੋੜ੍ਹੇ ਆਪਣੇ ਕਿਉਂਕਿ ਕੰਮ ਕਰਦੇ ਆ, ਸਟੱਡ ਰੱਖੇ ਹੋਏ, ਥੋੜ੍ਹੀ ਅਸੀਂ ਡਾਈਟ ਇਹਨਾਂ ਦੀ ਵਧੀਆ ਦੇਈਦੀ ਆ।
ਕਈ ਲੋਕ ਹੁੰਦੇ ਨੇ ਜਿਹੜੇ ਇਹਨਾਂ ਤੋਂ ਡਰਦੇ ਵੀ ਨੇ, ਕਿਉਂਕਿ ਅਮਰੀਕਨ ਬੁੱਲੀ ਪੈਟਬੁਲ ਦੀ ਜਿਹੜੀ ਕਾਪੀ ਕਿਹਾ ਜਾਂਦਾ ਵੈਸੇ ਇਹਨਾਂ ਨੂੰ। ਤੇ ਇੱਕ ਡਰ ਵੀ ਹੁੰਦਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰ, ਅਧੂਰੀ ਨੌਲੇਜ ਸਭ ਤੋਂ ਜ਼ਿਆਦਾ ਖਤਰਨਾਕ ਹੁੰਦੀ ਹੈ। ਇਹ ਪੈਟ ਬੁੱਲ ਨਹੀਂ ਹੈਗੇ, ਇਹ ਅਮਰੀਕਨ ਬੁਲੀ ਬਰੀਡ ਹੈਗੀ ਹੈ। ਹਾਂਜੀ, ਉਹਦੀ ਲੁੱਕ ਵੀ ਵੇਖ ਕੇ ਤੇ ਇਹਨੂੰ ਵੇਖ ਕੇ ਸੇਮ ਸਮਝਣ ਲੱਗ ਪੈਂਦੇ, ਜਦ ਕਿ ਇਹ ਬਰੀਡ ਅਲੱਗ ਹੈਗੀ ਹੈ। ਖੋਤਾ ਘੋੜਾ ਇੱਕ ਬਰਾਬਰ ਨਹੀਂ ਹੁੰਦੇ।